ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਬਲਕਾਰ ਸਿੰਘ ਬੈਂਸ ਹੈ ਜੀ, ਸੂਬਾ ਜਨਰਲ ਸਕੱਤਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਹ ਧਰਨਾ ਦਿੱਤਾ ਜਾ ਰਿਹਾ?
ਵੇਖੋ, ਜਿਹੜੀ ਇਹ ਅੱਜ ਕਾਲ ਸੀਗੀ, ਸੱਤ ਤਰੀਕ ਨੂੰ ਦਿੱਤੀ ਸੀਗੀ ਕੌਮੀ ਇਨਸਾਫ ਮੋਰਚੇ ਵੱਲੋਂ ਵੀ ਤਿੰਨ ਘੰਟੇ ਜਾਂ ਚਾਰ ਘੰਟੇ ਜਿੰਨਾ ਵੀ ਹੈ ਵੀ ਉਹ ਤੋਂ ਟੋਲ ਫ੍ਰੀ ਕਰਿਆ ਜਾਣਗੇ, ਪਰ ਪ੍ਰਸ਼ਾਸਨ ਨੂੰ ਵੀ ਪਤਾ ਸੀਗਾ ਵੀ ਇਸ ਤਰੀਕ ਨੂੰ ਟੋਲ ਫ੍ਰੀ ਹੋਣਗੇ। ਤੇ ਆਹ ਦੇਖੋ, ਪ੍ਰਸ਼ਾਸਨ ਨੇ ਸਵੇਰੇ ਆ ਕੇ ਜਿੰਨੇ ਵੀ ਇੱਥੇ ਬੰਦੇ ਆਏ ਨੇ, ਪੰਦਰਾਂ ਵੀਹ ਚਾਲੀ ਪੰਜਾਹ ਕਰੀਬ ਜਿੰਨੇ ਵੀ ਆਏ ਗਏ, ਉਹਨਾਂ ਨੂੰ ਥੋੜ੍ਹੇ ਥੋੜ੍ਹੇ ਅਰੈਸਟ ਕਰਕੇ ਸਾਡੇ ਥਾਣੇ ਲੈ ਗਏ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਪਹਿਲਾਂ ਸਾਡੇ ਬਾਪੂ ਜੀ ਨੂੰ ਤੇ ਜਿਹੜੇ ਬੰਦੇ ਅਰੈਸਟ ਕੀਤੇ ਨੇ ਯੂਨੀਅਨ ਦੇ, ਉਹਨਾਂ ਨੂੰ ਛੱਡਿਆ ਜਾਵੇ। ਉਸ ਤੋਂ ਬਾਅਦ ਅਗਲੀ ਕੋਈ ਗੱਲਬਾਤ ਬੈਠ ਕੇ ਹੋ ਸਕਦੀ ਹੈ, ਪਰ ਜਦ ਤੱਕ ਕੋਈ ਗੱਲਬਾਤ ਨਹੀਂ ਤੱਕ ਅਰੈਸਟ ਕਰ ਨਹੀਂ ਛੱਡਣਗੇ। ਔਰ ਮੈਂ ਤੁਹਾਨੂੰ ਇੰਨਾ ਵੀ ਦੱਸਣਾ ਚਾਹੁੰਦਾ, ਇਹ ਕਹਿੰਦੇ ਆ ਦੇਸ਼ ਆਜ਼ਾਦ ਹੋ ਗਿਆ ਉੱਨੀ ਸੌ ਸੰਤਾਲੀ ਚ, ਕਾਹਦੀ ਆਜ਼ਾਦੀ ਹੈ? ਅੱਜ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ। ਇੱਕ ਪਾਸੇ ਉਹ ਸਾਧ ਬਲਤਕਾਰੀ ਹੈ ਜਿਨ੍ਹਾਂ ਨੇ ਨਿਹੱਥੇ ਲੋਕ ਮਾਰੇ ਨੇ, ਉਹਨੂੰ ਤੀਜੇ ਦਿਨ ਜੇਲ੍ਹ ਤੋਂ ਛੱਡਿਆ ਜਾਂਦਾ। ਇੱਕ ਸਾਡੇ ਸਿੰਘ ਨੇ, ਸਾਡੇ ਭਰਾ ਨੇ, ਜਿਹਨਾਂ ਨੂੰ ਪੈਂਤੀ ਪੈਂਤੀ ਸਾਲ ਹੋ ਗਏ, ਡਬਲ ਸਜ਼ਾ ਵੀ ਟ੍ਰਿਪਲ ਸਜ਼ਾ ਸ਼ੁਰੂ ਹੋ ਗਈ ਉਹਨਾਂ ਦੀ, ਤੇ ਉਹਨਾਂ ਨੂੰ ਹੁਣ ਵੀ ਨਹੀਂ ਛੱਡਿਆ ਜਾਂਦਾ। ਕਾਹਦੀ ਇਹਨੂੰ ਕੀ ਕਹਿੰਦੇ ਆ ਤੁਸੀਂ? ਇਹ ਇੱਕ ਤਰ੍ਹਾਂ ਦਾ ਵੀ ਸਿੱਖਾਂ ਦੇ ਲਈ ਹੋਰ ਕਾਨੂੰਨ ਹੈ ਤੇ ਬਾਕੀ ਲਈ ਹੋਰ ਕਾਨੂੰਨ ਹੈ, ਇਹਦਾ ਸਰੇਆਮ ਦਿਖਦਾ। ਅੱਜ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ, ਜਿਹੜਾ ਗਲਤ ਨਹੀਂ ਹੋਣਾ ਚਾਹੀਦਾ। ਜੇ ਇਸ ਤੇ ਕੋਈ ਸਰਕਾਰ ਜਾਂ ਕੇਂਦਰ ਸਰਕਾਰ ਹੈ ਕੋਈ ਐਕਸ਼ਨ ਲੈਂਦੀ ਹੈ, ਇਹਨੂੰ ਤਰੀਕੇ ਨਾਲ ਛੱਡਦੀ ਹੈ, ਕਰਦੀ ਹੈ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਸੰਘਰਸ਼ ਵੱਡਾ ਕੀਤਾ ਜਾਏਗਾ ਜੀ।
ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਚੱਲੇ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ।
ਭਾਰਤ ਦਾ
ਸਭ ਤੋਂ ਵੱਡਾ ਘਾਣ ਹੈ ਜਦੋਂ ਕਿ ਸਾਡੇ ਸਰਕਾਰ ਨੂੰ, ਸਾਡੇ ਪੰਜਾਬ ਸਰਕਾਰ ਨੂੰ ਸਾਡਾ ਸਾਥ ਦੇਣਾ ਚਾਹੀਦਾ, ਪਰ ਸਾਡੇ ਸਵੇਰੇ ਸਾਥੀ ਵੀਹ ਪੱਚੀ ਗ੍ਰਿਫਤਾਰ ਕੀਤੇ ਇਹਨਾਂ ਨੇ। ਸਾਨੂੰ ਸਭ ਨੂੰ ਪਤਾ ਸੀਗਾ, ਇੰਟੈਲੀਜੈਂਸ ਨੂੰ ਖਬਰ ਸੀਗੀ ਕਿ ਸਾਰੇ ਪੰਜਾਬ ਦਾ ਪ੍ਰੋਗਰਾਮ ਹੈ, ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਟੋਲ ਪਲਾਜ਼ੇ ਜਾਮ ਕਰਨੇ ਨੇ। ਸਾਡੇ ਬਾਪੂ ਗੁਰਚਰਨ ਸਿੰਘ ਜੀ ਹਵਾਰਾ ਨਾਲ ਕ੍ਰਾਂਤੀਕਾਰੀ ਵਾਲੇ ਯੂਨੀਅਨ ਵਾਲੇ ਸਾਥੀ ਨੇ ਸਾਡੇ ਸਰਦਾਰ ਗੁਰਜੰਟ ਸਿੰਘ, ਸਾਡੇ ਪੱਚੀ ਤੀਹ ਸਾਥੀ ਗ੍ਰਿਫਤਾਰ ਕੀਤੇ ਗਏ ਨੇ।
ਸਾਰੀ ਯੂਨੀਅਨ ਦੇ ਹੈਗੇ ਪੰਜ ਸੱਤ ਦਸ
ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸ਼ਾਂਤਮਈ ਪ੍ਰੋਗਰਾਮ ਹੈ ਸਾਡਾ, ਕੋਈ ਇਸ ਕੋਈ ਹਿੰਸਾ ਨਹੀਂ ਕਰਨੀ ਹੈਗੀ, ਪਰ ਇਹ ਮਜਬੂਰ ਕਰ ਦਿੰਦੇ ਆ ਪੰਜਾਬ ਸਰਕਾਰ, ਤੁਸੀਂ ਆਪ ਦੇਖ ਰਹੇ ਹੋ, ਕਿਉਂਕਿ ਸਾਡਾ ਸਾਥ ਦੇਣਾ ਫਰਜ਼ ਬਣਦਾ ਇਹਨਾਂ ਦਾ ਇਸ ਔਖੇ ਮੌਕੇ ਦੇ ਵਿੱਚ।
ਵੇਖੋ, ਸਰਕਾਰ ਤਾਂ ਸਰਕਾਰ ਹੈ।
ਹਾਂਜੀ, ਸਾਡਾ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਪ੍ਰੋਗਰਾਮ ਹੈ, ਪਰ ਪਰ ਸਾਡੇ ਸਾਥੀ ਰਿਹਾ ਨਹੀਂ ਕਰੇ ਜਾਂਦੇ, ਫਿਰ ਪ੍ਰੋਗਰਾਮ ਵੱਧ ਸਕਦਾ ਜੀ ਸਾਡਾ।
ਭਾਰਤ ਦਾ ਕਾਨੂੰਨ ਹਿੰਦੁਸਤਾਨ ਦੀ ਸਿਆਸਤ ਦੇ ਥੱਲੇ ਦਬ ਚੁੱਕਿਆ ਹੈ। ਹਿੰਦੁਸਤਾਨ ਦਾ ਕਾਨੂੰਨ ਭਾਰਤ ਦੀ ਸਿਆਸਤ ਥੱਲੇ।
ਬੇਨਤੀ ਕਰਦੇ ਆ, ਜਿਹੜੇ ਬਾਪੂ ਗੁਰਚਰਨ ਸਿੰਘ ਨੂੰ ਜਿੰਨੇ ਬੰਦੇ ਸਾਡੇ ਇੱਥੋਂ ਅਰੈਸਟ ਕਰਕੇ ਲੈ ਗਏ ਆ, ਪੱਚੀ ਤੀਹ ਬੰਦੇ ਆ, ਚਾਲੀ ਬੰਦੇ ਆ, ਜਿੰਨੇ ਵੀ ਹੈਗੇ ਆ, ਉਹ ਸਾਰਿਆਂ ਨੂੰ ਮੋਰਚੇ 'ਤੇ ਭੇਜੋ, ਤਾਂ ਹੀ ਪ੍ਰਸ਼ਾਸਨ ਨਾਲ ਅਸੀਂ ਗੱਲ ਕਰਾਂਗੇ।
ਚਾਲੀ ਪੰਜਾਹ ਦੇ ਕਰੀਬ ਨੇ।
ਉਸ ਤੋਂ ਬਾਅਦ ਇੱਥੋਂ ਚੱਲਾਂਗੇ ਨਹੀਂ, ਕੰਟੀਨਿਊ ਉਨੀ ਦੇਰ ਵਧੇਗਾ ਇਹ।
ਬਿਲਕੁਲ ਸਹੀ ਹੈ।
ਹਾਂਜੀ, ਇੱਥੋਂ ਅਰੈਸਟ ਕਰਕੇ ਲੈ ਗਈ ਆ ਸਦਰ ਥਾਣੇ 'ਚ ਨੇ।
ਇੱਥੇ ਟੂਲ ਪਲਾਜ਼ੇ ਤੋਂ।
ਸਾਡੇ ਥਾਣੇ ਨੇ ਭਾਰਤੀ ਕਿਸਾਨ ਯੂਨੀਅਨ ਦੇ
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ
ਅਸੀਂ ਇਹ ਗੱਲ ਕਹਿੰਦੇ ਹਾਂ, ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ ਬਾਪੂ ਗੁਰਚਰਨ ਸਿੰਘ ਤੇ ਕੁਝ ਕ੍ਰਾਂਤੀਕਾਰੀ ਦੇ ਕੁਝ ਸਾਡੇ ਬੰਦੇ ਜਿਹੜੇ ਜਥੇਬੰਦੀ ਦੇ ਸੀ, ਉਹਨਾਂ ਨੂੰ ਇਹਨਾਂ ਨੇ ਸਵੇਰੇ ਗਿਆਰਾਂ ਵਜੇ ਡਿਟੇਨ ਕਰ ਲਿਆ। ਉਹ ਕਿਸੇ ਥਾਣੇ ਵਿੱਚ ਬੰਦ ਨੇ। ਜਦ ਤੱਕ ਅਸੀਂ ਉਹਨਾਂ ਨੂੰ ਉਹ ਨਹੀਂ ਰਿਹਾ ਕਰਦੇ, ਅਸੀਂ ਉਦੋਂ ਤੱਕ ਟੋਲ ਦਾ ਦੁਆਰੇ ਅਸੀਂ ਫ੍ਰੀ ਕਰਤਾ, ਪਰ ਜੇ ਨਾ ਰਿਹਾ ਕਰੇ, ਅਸੀਂ ਇਸ ਨੂੰ ਰੋਡ ਨੂੰ ਵੀ ਜਾਮ ਕਰਾਂਗੇ। ਅਸੀਂ ਇਸ ਕਾਲ ਦੀ ਹੋ ਸਕਦਾ ਅਸੀਂ ਪੂਰੇ ਪੰਜਾਬ 'ਚ ਹੀ ਰੋਡ ਜਾਮ ਕਰ ਦਈਏ।
ਅਸੀਂ ਤਾਂ ਮਤਲਬ ਇਹ ਕੰਮ ਹੈ ਜਿਹੜਾ ਅਸੀਂ ਚਾਰ ਘੰਟੇ ਬੰਦ ਕਰਕੇ ਰੱਖਾਂਗੇ। ਹੁਣ ਬਾਰਾਂ ਵਜੇ ਤੋਂ ਹੋ ਜਾਂਦਾ, ਸਾਢੇ ਬਾਰਾਂ ਤੋਂ, ਤੇ ਅਸੀਂ ਇਹ ਸਾਢੇ ਚਾਰ ਤੱਕ ਬੰਦ ਰੱਖਾਂਗੇ ਅਸੀਂ।
ਤਾਂ ਸਾਡੇ ਬੰਦਿਆਂ ਨੂੰ ਛੱਡਣਾ ਇਹਨਾਂ ਦਾ ਫਰਜ਼ ਬਣਦਾ। ਸਰਕਾਰ ਦਾ ਧੱਕਾ ਕਰ ਰਹੀ ਹੈ ਸਰਕਾਰ। ਉਹ ਵੀ ਤਾਂ ਇਹਨਾਂ ਦੇ ਬੰਦੇ ਨੇ, ਮਤਲਬ ਜਿਹੜੇ ਪੁਲਿਸ ਦੇ ਬੰਦੇ ਨੇ ਉਹ ਵੀ ਇਹਨਾਂ ਦੇ ਨੇ ਜਿਹੜੇ ਫੜੇ ਹੋਏ ਨੇ। ਅੱਜ ਬੱਤੀ ਬੱਤੀ ਸਾਲ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ। ਅਸੀਂ ਕੋਈ ਕੋਈ ਜ਼ਿਆਦਾ ਕੋਈ ਉਹ ਨਹੀਂ ਕਰਦੇ, ਅਸੀਂ ਤਾਂ ਸ਼ਾਂਤਮਈ ਦਾ ਧਰਨਾ ਸਾਡਾ ਸ਼ਾਂਤਮਈ ਨਾਲ ਚੱਲਣਾ।
ਦੇਖੋ ਜੀ, ਸਾਨੂੰ ਪ੍ਰੋਟੈਸਟ ਨਹੀਂ ਕੀਤਾ ਜਾ ਰਿਹਾ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਬਲਕਾਰ ਸਿੰਘ ਬੈਂਸ ਹੈ ਜੀ, ਸੂਬਾ ਜਨਰਲ ਸਕੱਤਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਹ ਧਰਨਾ ਦਿੱਤਾ ਜਾ ਰਿਹਾ?
ਵੇਖੋ, ਜਿਹੜੀ ਇਹ ਅੱਜ ਕਾਲ ਸੀਗੀ, ਸੱਤ ਤਰੀਕ ਨੂੰ ਦਿੱਤੀ ਸੀਗੀ ਕੌਮੀ ਇਨਸਾਫ ਮੋਰਚੇ ਵੱਲੋਂ ਵੀ ਤਿੰਨ ਘੰਟੇ ਜਾਂ ਚਾਰ ਘੰਟੇ ਜਿੰਨਾ ਵੀ ਹੈ ਵੀ ਉਹ ਤੋਂ ਟੂਲ ਫ੍ਰੀ ਕਰਿਆ ਜਾਣਗੇ, ਪਰ ਪ੍ਰਸ਼ਾਸਨ ਨੂੰ ਵੀ ਪਤਾ ਸੀਗਾ ਵੀ ਇਸ ਤਰੀਕ ਨੂੰ ਟੋਲ ਫ੍ਰੀ ਹੋਣਗੇ। ਤੇ ਆਹ ਦੇਖੋ, ਪ੍ਰਸ਼ਾਸਨ ਨੇ ਸਵੇਰੇ ਆ ਕੇ ਜਿੰਨੇ ਵੀ ਇੱਥੇ ਬੰਦੇ ਆਏ ਨੇ, ਪੰਦਰਾਂ ਵੀਹ ਚਾਲੀ ਪੰਜਾਹ ਕਰੀਬ ਜਿੰਨੇ ਵੀ ਆਏ ਗਏ, ਉਹਨਾਂ ਥੋੜ੍ਹੇ ਥੋੜ੍ਹੇ ਅਰੈਸਟ ਕਰਕੇ ਸਾਡੇ ਨਾਲ ਲੈ ਗਏ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਪਹਿਲਾਂ ਸਾਡੇ ਬਾਪੂ ਜੀ ਨੂੰ ਤੇ ਜਿਹੜੇ ਬੰਦੇ ਅਰੈਸਟ ਕੀਤੇ ਨੇ ਯੂਨੀਅਨ ਦੇ, ਉਹਨਾਂ ਨੂੰ ਛੱਡਿਆ ਜਾਵੇ। ਉਸ ਤੋਂ ਬਾਅਦ ਅਗਲੀ ਕੋਈ ਗੱਲਬਾਤ ਬੈਠ ਕੇ ਹੋ ਸਕਦੀ ਹੈ, ਪਰ ਜਦ ਤੱਕ ਕੋਈ ਗੱਲਬਾਤ ਨਹੀਂ ਤੱਕ ਅਰੈਸਟ ਕਰ ਨਹੀਂ ਛੱਡਣਗੇ। ਔਰ ਮੈਂ ਤੁਹਾਨੂੰ ਇੰਨਾ ਵੀ ਦੱਸਣਾ ਚਾਹੁੰਦਾ, ਇਹ ਕਹਿੰਦੇ ਆ ਦੇਸ਼ ਆਜ਼ਾਦ ਹੋ ਗਿਆ ਉੱਨੀ ਸੌ ਸੰਤਾਲੀ ਚ, ਕਾਹਦੀ ਆਜ਼ਾਦੀ ਹੈ? ਅੱਜ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ। ਇੱਕ ਪਾਸੇ ਉਹ ਸਾਧ ਬਲਤਕਾਰੀ ਹੈ ਜਿਨ੍ਹਾਂ ਨੇ ਨਿਹੱਥੇ ਲੋਕ ਮਾਰੇ ਨੇ, ਉਹਨੂੰ ਤੀਜੇ ਦਿਨ ਜੇਲ੍ਹ ਤੋਂ ਛੱਡਿਆ ਜਾਂਦਾ। ਇੱਕ ਸਾਡੇ ਸਿੰਘ ਨੇ, ਸਾਡੇ ਭਰਾ ਨੇ, ਜਿਹਨਾਂ ਨੂੰ ਪੈਂਤੀ ਪੈਂਤੀ ਸਾਲ ਹੋ ਗਏ, ਡਬਲ ਸਜ਼ਾ ਵੀ ਟ੍ਰਿਪਲ ਸਜ਼ਾ ਸ਼ੁਰੂ ਹੋ ਗਈ ਉਹਨਾਂ ਦੀ, ਤੇ ਉਹਨਾਂ ਨੂੰ ਹੁਣ ਵੀ ਨਹੀਂ ਛੱਡਿਆ ਜਾਂਦਾ। ਕਾਹਦੀ ਇਹਨੂੰ ਕੀ ਕਹਿੰਦੇ ਆ ਤੁਸੀਂ? ਇਹ ਇੱਕ ਤਰ੍ਹਾਂ ਦਾ ਵੀ ਸਿੱਖਾਂ ਦੇ ਲਈ ਹੋਰ ਕਾਨੂੰਨ ਹੈ ਤੇ ਬਾਕੀ ਲਈ ਹੋਰ ਕਾਨੂੰਨ ਹੈ, ਇਹਦਾ ਸਰੇਆਮ ਦਿਖਦਾ। ਅੱਜ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ, ਜਿਹੜਾ ਗਲਤ ਨਹੀਂ ਹੋਣਾ ਚਾਹੀਦਾ। ਜੇ ਇਸ ਤੇ ਕੋਈ ਸਰਕਾਰ ਜਾਂ ਕੇਂਦਰ ਸਰਕਾਰ ਹੈ ਕੋਈ ਐਕਸ਼ਨ ਲੈਂਦੀ ਹੈ, ਇਹਨੂੰ ਤਰੀਕੇ ਨਾਲ ਛੱਡਦੀ ਹੈ, ਕਰਦੀ ਹੈ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਸੰਘਰਸ਼ ਵੱਡਾ ਕੀਤਾ ਜਾਏਗਾ ਜੀ।
ਤੀਹ ਪੈਂਤੀ ਪੈਂਤੀ ਸਾਲ ਹੋ ਚੱਲੇ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ।
ਭਾਰਤ ਦਾ
ਸਭ ਤੋਂ ਵੱਡਾ ਘਾਣ ਹੈ, ਜਦੋਂ ਕਿ ਸਾਡੇ ਸਰਕਾਰ ਨੂੰ, ਸਾਡੇ ਪੰਜਾਬ ਸਰਕਾਰ ਨੂੰ ਸਾਡਾ ਸਾਥ ਦੇਣਾ ਚਾਹੀਦਾ, ਪਰ ਸਾਡੇ ਸਵੇਰੇ ਸਾਥੀ ਵੀਹ ਪੱਚੀ ਗ੍ਰਿਫਤਾਰ ਕੀਤੇ ਇਹਨਾਂ ਨੇ। ਸਾਡੇ ਸਭ ਨੂੰ ਪਤਾ ਸੀਗਾ, ਇੰਟੈਲੀਜੈਂਸ ਨੂੰ ਖਬਰ ਸੀਗੀ ਕਿ ਸਾਰੇ ਪੰਜਾਬ ਦਾ ਪ੍ਰੋਗਰਾਮ ਹੈ, ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਟੋਲ ਪਲਾਜ਼ੇ ਜਾਮ ਕਰਨੇ ਨੇ। ਸਾਡੇ ਬਾਪੂ ਗੁਰਚਰਨ ਸਿੰਘ ਜੀ ਹਵਾਰਾ ਨਾਲ ਕ੍ਰਾਂਤੀਕਾਰੀ ਵਾਲੇ ਯੂਨੀਅਨ ਵਾਲੇ ਸਾਥੀ ਨੇ ਸਾਡੇ ਸਰਦਾਰ ਗੁਰਜੰਟ ਸਿੰਘ, ਸਾਡੇ ਪੱਚੀ ਤੀਹ ਸਾਥੀ ਗ੍ਰਿਫਤਾਰ ਕੀਤੇ ਗਏ ਨੇ।
ਸਾਰੀ ਯੂਨੀਅਨ ਦੇ ਹੈਗੇ ਪੰਜ ਸੱਤ ਦਸ
ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸ਼ਾਂਤਮਈ ਪ੍ਰੋਗਰਾਮ ਹੈ ਸਾਡਾ, ਕੋਈ ਇਸ ਕੋਈ ਹਿੰਸਾ ਨਹੀਂ ਕਰਨੀ ਹੈਗੀ, ਪਰ ਇਹ ਮਜਬੂਰ ਕਰ ਦਿੰਦੇ ਆ ਪੰਜਾਬ ਸਰਕਾਰ, ਤੁਸੀਂ ਆਪ ਦੇਖ ਰਹੇ ਹੋ, ਕਿਉਂਕਿ ਸਾਡਾ ਸਾਥ ਦੇਣਾ ਫਰਜ਼ ਬਣਦਾ ਇਹਨਾਂ ਦਾ ਇਸ ਔਖੇ ਮੌਕੇ ਦੇ ਵਿੱਚ।
ਵੇਖੋ, ਸਰਕਾਰ ਤਾਂ ਸਰਕਾਰ ਹੈ, ਭਾਰਤ ਦਾ ਕਾਨੂੰਨ ਹਿੰਦੁਸਤਾਨ ਦੀ ਸਿਆਸਤ ਦੇ ਥੱਲੇ ਦਬ ਚੁੱਕਿਆ ਹੈ।
ਹਾਂਜੀ, ਸਾਡਾ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਪ੍ਰੋਗਰਾਮ ਹੈ, ਪਰ ਪਰ ਸਾਡੇ ਸਾਥੀ ਰਿਹਾ ਨਹੀਂ ਕਰੇ ਜਾਂਦੇ, ਫਿਰ ਪ੍ਰੋਗਰਾਮ ਵੱਧ ਸਕਦਾ ਜੀ ਸਾਡਾ।
ਹਿੰਦੁਸਤਾਨ ਦਾ ਕਾਨੂੰਨ ਭਾਰਤ ਦੀ ਸਿਆਸਤ ਥੱਲੇ
ਬੇਨਤੀ ਕਰਦੇ ਆ, ਜਿਹੜੇ ਬਾਪੂ ਗੁਰਚਰਨ ਸਿੰਘ ਜਿੰਨੇ ਬੰਦੇ ਸਾਡੇ ਇੱਥੋਂ ਅਰੈਸਟ ਕਰਕੇ ਲੈ ਗਏ ਆ, ਪੱਚੀ ਤੀਹ ਬੰਦੇ ਆ, ਚਾਲੀ ਬੰਦੇ ਆ, ਜਿੰਨੇ ਵੀ ਹੈਗੇ ਆ, ਉਹ ਸਾਰਿਆਂ ਨੂੰ ਮੋਰਚੇ ਤੇ ਭੇਜੋ, ਤਾਂ ਹੀ ਪ੍ਰਸ਼ਾਸਨ ਨਾਲ ਅਸੀਂ ਗੱਲ ਕਰਾਂਗੇ।
ਚਾਲੀ ਪੰਜਾਹ ਦੇ ਕਰੀਬ ਨੇ,
ਉਸ ਤੋਂ ਬਾਅਦ ਇੱਥੋਂ ਚੱਲਾਂਗੇ ਨਹੀਂ, ਕੰਟੀਨਿਊ ਉਨੀ ਦੇਰ ਵਧੇਗਾ ਇਹ।
ਬਿਲਕੁਲ ਸਹੀ ਹੈ।
ਹਾਂਜੀ, ਇੱਥੋਂ ਅਰੈਸਟ ਕਰਕੇ ਲੈ ਗਈ ਆ ਸਦਰ ਥਾਣੇ 'ਚ ਨੇ।
ਇੱਥੇ ਟੂਲ ਪਲਾਜ਼ੇ ਤੋਂ
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰੋਗਰਾਮ?
ਸਾਡੇ ਥਾਣੇ ਨੇ ਭਾਰਤੀ ਕਿਸਾਨ ਯੂਨੀਅਨ।
ਅਸੀਂ ਇਹ ਗੱਲ ਕਹਿੰਦੇ ਹਾਂ, ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ ਬਾਪੂ ਗੁਰਚਰਨ ਸਿੰਘ ਤੇ ਕੁਝ ਕ੍ਰਾਂਤੀਕਾਰੀ ਦੇ ਕੁਝ ਸਾਡੇ ਬੰਦੇ ਜਿਹੜੇ ਜਥੇਬੰਦੀ ਦੇ ਸੀ, ਉਹਨਾਂ ਨੂੰ ਇਹਨਾਂ ਨੇ ਸਵੇਰੇ ਗਿਆਰਾਂ ਵਜੇ ਡਿਟੇਨ ਕਰ ਲਿਆ। ਉਹ ਕਿਸੇ ਥਾਣੇ ਵਿੱਚ ਬੰਦ ਨੇ। ਜਦ ਤੱਕ ਅਸੀਂ ਉਹਨਾਂ ਨੂੰ ਉਹ ਨਹੀਂ ਰਿਹਾ ਕਰਦੇ, ਅਸੀਂ ਉਦੋਂ ਤੱਕ ਟੋਲ ਦਾ ਦੁਆਰੇ ਅਸੀਂ ਫ੍ਰੀ ਕਰਤਾ, ਪਰ ਜੇ ਨਾ ਰਿਹਾ ਕਰੇ ਅਸੀਂ ਇਸ ਨੂੰ ਰੋਡ ਨੂੰ ਵੀ ਜਾਮ ਕਰਾਂਗੇ। ਅਸੀਂ ਇਸ ਕਾਲ ਦੀ ਹੋ ਸਕਦਾ ਅਸੀਂ ਪੂਰੇ ਪੰਜਾਬ 'ਚ ਹੀ ਰੋਡ ਜਾਮ ਕਰ ਦਈਏ।
ਅਸੀਂ ਤਾਂ ਮਤਲਬ ਇਹ ਕੰਮ ਹੈ ਜਿਹੜਾ ਅਸੀਂ ਚਾਰ ਘੰਟੇ ਬੰਦ ਕਰਕੇ ਰੱਖਾਂਗੇ। ਹੁਣ ਬਾਰਾਂ ਵਜੇ ਤੋਂ ਹੋ ਜਾਣਾ, ਸਾਢੇ ਬਾਰਾਂ ਤੋਂ, ਤੇ ਅਸੀਂ ਇਹ ਸਾਢੇ ਚਾਰ ਤੱਕ ਬੰਦ ਰੱਖਾਂਗੇ ਅਸੀਂ। ਤਾਂ ਸਾਡੇ ਬੰਦਿਆਂ ਨੂੰ ਛੱਡਣਾ ਇਹਨਾਂ ਦਾ ਫਰਜ਼ ਬਣਦਾ ਸਰਕਾਰ ਦਾ। ਧੱਕਾ ਕਰ ਰਹੀ ਹੈ ਸਰਕਾਰ, ਉਹ ਵੀ ਤਾਂ ਇਹਨਾਂ ਦੇ ਬੰਦੇ ਨੇ, ਮਤਲਬ ਜਿਹੜੇ ਪੁਲਿਸ ਦੇ ਬੰਦੇ ਨੇ ਉਹ ਵੀ ਇਹਨਾਂ ਦੇ ਨੇ ਜਿਹੜੇ ਫੜੇ ਹੋਏ ਨੇ ਅੱਜ ਬੱਤੀ ਬੱਤੀ ਸਾਲ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ। ਅਸੀਂ ਕੋਈ ਕੋਈ ਜ਼ਿਆਦਾ ਕੋਈ ਉਹ ਨਹੀਂ ਕਰਦੇ, ਅਸੀਂ ਤਾਂ ਸ਼ਾਂਤਮਈ ਦਾ ਧਰਨਾ ਸਾਡਾ ਸ਼ਾਂਤਮਈ ਨਾਲ ਚੱਲਣਾ।
ਦੇਖੋ ਜੀ, ਸਾਨੂੰ ਪ੍ਰੋਟੈਸਟ ਨਹੀਂ ਕੀਤਾ ਜਾ ਰਿਹਾ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਬਲਕਾਰ ਸਿੰਘ ਬੈਂਸ ਹੈ ਜੀ, ਸੂਬਾ ਜਨਰਲ ਸਕੱਤਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਹ ਧਰਨਾ ਦਿੱਤਾ ਜਾ ਰਿਹਾ?
ਵੇਖੋ, ਜਿਹੜੀ ਇਹ ਅੱਜ ਕਾਲ ਸੀਗੀ, ਸੱਤ ਤਰੀਕ ਨੂੰ ਦਿੱਤੀ ਸੀਗੀ ਕੌਮੀ ਇਨਸਾਫ ਮੋਰਚੇ ਵੱਲੋਂ ਵੀ ਤਿੰਨ ਘੰਟੇ ਜਾਂ ਚਾਰ ਘੰਟੇ ਜਿੰਨਾ ਵੀ ਹੈ ਵੀ ਉਹ ਤੋਂ ਟੋਲ ਫ੍ਰੀ ਕਰਿਆ ਜਾਣਗੇ, ਪਰ ਪ੍ਰਸ਼ਾਸਨ ਨੂੰ ਵੀ ਪਤਾ ਸੀਗਾ ਵੀ ਇਸ ਤਰੀਕ ਨੂੰ ਟੋਲ ਫ੍ਰੀ ਹੋਣਗੇ। ਤੇ ਆਹ ਦੇਖੋ, ਪ੍ਰਸ਼ਾਸਨ ਨੇ ਸਵੇਰੇ ਆ ਕੇ ਜਿੰਨੇ ਵੀ ਇੱਥੇ ਬੰਦੇ ਆਏ ਨੇ, ਪੰਦਰਾਂ ਵੀਹ ਚਾਲੀ ਪੰਜਾਹ ਕਰੀਬ ਜਿੰਨੇ ਵੀ ਆਏ ਗਏ, ਉਹਨਾਂ ਥੋੜ੍ਹੇ ਥੋੜ੍ਹੇ ਅਰੈਸਟ ਕਰਕੇ ਸਾਡੇ ਥਾਣੇ ਲੈ ਗਏ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਪਹਿਲਾਂ ਸਾਡੇ ਬਾਪੂ ਜੀ ਨੂੰ ਤੇ ਜਿਹੜੇ ਬੰਦੇ ਅਰੈਸਟ ਕੀਤੇ ਨੇ ਯੂਨੀਅਨ ਦੇ, ਉਹਨਾਂ ਨੂੰ ਛੱਡਿਆ ਜਾਵੇ। ਉਸ ਤੋਂ ਬਾਅਦ ਅਗਲੀ ਕੋਈ ਗੱਲਬਾਤ ਬੈਠ ਕੇ ਹੋ ਸਕਦੀ ਹੈ, ਪਰ ਜਦ ਤੱਕ ਕੋਈ ਗੱਲਬਾਤ ਨਹੀਂ ਤੱਕ ਅਰੈਸਟ ਕਰ ਨਹੀਂ ਛੱਡਣਗੇ। ਔਰ ਮੈਂ ਤੁਹਾਨੂੰ ਇੰਨਾ ਵੀ ਦੱਸਣਾ ਚਾਹੁੰਦਾ, ਇਹ ਕਹਿੰਦੇ ਆ ਦੇਸ਼ ਆਜ਼ਾਦ ਹੋ ਗਿਆ ਉੱਨੀ ਸੌ ਸੰਤਾਲੀ ਚ, ਕਾਹਦੀ ਆਜ਼ਾਦੀ ਹੈ? ਅੱਜ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ। ਇੱਕ ਪਾਸੇ ਉਹ ਸਾਧ ਬਲਤਕਾਰੀ ਹੈ ਜਿਨ੍ਹਾਂ ਨੇ ਨਿਹੱਥੇ ਲੋਕ ਮਾਰੇ ਨੇ, ਉਹਨੂੰ ਤੀਜੇ ਦਿਨ ਜੇਲ੍ਹ ਤੋਂ ਛੱਡਿਆ ਜਾਂਦਾ। ਇੱਕ ਸਾਡੇ ਸਿੰਘ ਨੇ, ਸਾਡੇ ਭਰਾ ਨੇ, ਜਿਹਨਾਂ ਨੂੰ ਪੈਂਤੀ ਪੈਂਤੀ ਸਾਲ ਹੋ ਗਏ, ਡਬਲ ਸਜ਼ਾ ਵੀ ਟ੍ਰਿਪਲ ਸਜ਼ਾ ਸ਼ੁਰੂ ਹੋ ਗਈ ਉਹਨਾਂ ਦੀ, ਤੇ ਉਹਨਾਂ ਨੂੰ ਹੁਣ ਵੀ ਨਹੀਂ ਛੱਡਿਆ ਜਾਂਦਾ। ਕਾਹਦੀ ਇਹਨੂੰ ਕੀ ਕਹਿੰਦੇ ਆ ਤੁਸੀਂ? ਇਹ ਇੱਕ ਤਰ੍ਹਾਂ ਦਾ ਵੀ ਸਿੱਖਾਂ ਦੇ ਲਈ ਹੋਰ ਕਾਨੂੰਨ ਹੈ ਤੇ ਬਾਕੀ ਲਈ ਹੋਰ ਕਾਨੂੰਨ ਹੈ, ਇਹਦਾ ਸਰੇਆਮ ਦਿਖਦਾ। ਅੱਜ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ, ਜਿਹੜਾ ਗਲਤ ਨਹੀਂ ਹੋਣਾ ਚਾਹੀਦਾ। ਜੇ ਇਸ ਤੇ ਕੋਈ ਸਰਕਾਰ ਜਾਂ ਕੇਂਦਰ ਸਰਕਾਰ ਹੈ ਕੋਈ ਐਕਸ਼ਨ ਲੈਂਦੀ ਹੈ, ਇਹਨੂੰ ਤਰੀਕੇ ਨਾਲ ਛੱਡਦੀ ਹੈ, ਕਰਦੀ ਹੈ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਸੰਘਰਸ਼ ਵੱਡਾ ਕੀਤਾ ਜਾਏਗਾ ਜੀ।
ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਚੱਲੇ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ।
ਭਾਰਤ ਦਾ
ਸਭ ਤੋਂ ਵੱਡਾ ਘਾਣ ਹੈ, ਜਦੋਂ ਕਿ ਸਾਡੇ ਸਰਕਾਰ ਨੂੰ, ਸਾਡੇ ਪੰਜਾਬ ਸਰਕਾਰ ਨੂੰ ਸਾਡਾ ਸਾਥ ਦੇਣਾ ਚਾਹੀਦਾ, ਪਰ ਸਾਡੇ ਸਵੇਰੇ ਸਾਥੀ ਵੀਹ ਪੱਚੀ ਗ੍ਰਿਫਤਾਰ ਕੀਤੇ ਇਹਨਾਂ ਨੇ। ਸਾਨੂੰ ਸਭ ਨੂੰ ਪਤਾ ਸੀਗਾ, ਇੰਟੈਲੀਜੈਂਸ ਨੂੰ ਖਬਰ ਸੀਗੀ ਕਿ ਸਾਰੇ ਪੰਜਾਬ ਦਾ ਪ੍ਰੋਗਰਾਮ ਹੈ, ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਟੋਲ ਪਲਾਜ਼ੇ ਜਾਮ ਕਰਨੇ ਨੇ। ਸਾਡੇ ਬਾਪੂ ਗੁਰਚਰਨ ਸਿੰਘ ਜੀ ਹਵਾਰਾ ਨਾਲ ਕ੍ਰਾਂਤੀਕਾਰੀ ਵਾਲੇ ਯੂਨੀਅਨ ਵਾਲੇ ਸਾਥੀ ਨੇ ਸਾਡੇ ਸਰਦਾਰ ਗੁਰਜੰਟ ਸਿੰਘ, ਸਾਡੇ ਪੱਚੀ ਤੀਹ ਸਾਥੀ ਗ੍ਰਿਫਤਾਰ ਕੀਤੇ ਗਏ ਨੇ।
ਸਾਰੀ ਯੂਨੀਅਨ ਦੇ ਹੈਗੇ ਪੰਜ ਸੱਤ ਦਸ
ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸ਼ਾਂਤਮਈ ਪ੍ਰੋਗਰਾਮ ਹੈ ਸਾਡਾ, ਕੋਈ ਇਸ ਕੋਈ ਹਿੰਸਾ ਨਹੀਂ ਕਰਨੀ ਹੈਗੀ, ਪਰ ਇਹ ਮਜਬੂਰ ਕਰ ਦਿੰਦੇ ਆ ਪੰਜਾਬ ਸਰਕਾਰ, ਤੁਸੀਂ ਆਪ ਦੇਖ ਰਹੇ ਹੋ, ਕਿਉਂਕਿ ਸਾਡਾ ਸਾਥ ਦੇਣਾ ਫਰਜ਼ ਬਣਦਾ ਇਹਨਾਂ ਦਾ ਇਸ ਔਖੇ ਮੌਕੇ ਦੇ ਵਿੱਚ।
ਵੇਖੋ, ਸਰਕਾਰ ਤਾਂ ਸਰਕਾਰ ਹੈ, ਭਾਰਤ ਦਾ ਕਾਨੂੰਨ ਹਿੰਦੁਸਤਾਨ ਦੀ ਸਿਆਸਤ ਦੇ ਥੱਲੇ ਦਬ ਚੁੱਕਿਆ ਹੈ।
ਹਾਂਜੀ, ਸਾਡਾ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਪ੍ਰੋਗਰਾਮ ਹੈ, ਪਰ ਪਰ ਸਾਡੇ ਸਾਥੀ ਰਿਹਾ ਨਹੀਂ ਕਰੇ ਜਾਂਦੇ, ਫਿਰ ਪ੍ਰੋਗਰਾਮ ਵੱਧ ਸਕਦਾ ਜੀ ਸਾਡਾ।
ਹਿੰਦੁਸਤਾਨ ਦਾ ਕਾਨੂੰਨ ਭਾਰਤ ਦੀ ਸਿਆਸਤ ਥੱਲੇ।
ਬੇਨਤੀ ਕਰਦੇ ਆ, ਜਿਹੜੇ ਬਾਪੂ ਗੁਰਚਰਨ ਸਿੰਘ ਜਿੰਨੇ ਬੰਦੇ ਸਾਡੇ ਇੱਥੋਂ ਅਰੈਸਟ ਕਰਕੇ ਲੈ ਗਏ ਆ, ਪੱਚੀ ਤੀਹ ਬੰਦੇ ਆ, ਚਾਲੀ ਬੰਦੇ ਆ, ਜਿੰਨੇ ਵੀ ਹੈਗੇ ਆ, ਉਹ ਸਾਰਿਆਂ ਨੂੰ ਮੋਰਚੇ 'ਤੇ ਭੇਜੋ, ਤਾਂ ਹੀ ਪ੍ਰਸ਼ਾਸਨ ਨਾਲ ਅਸੀਂ ਗੱਲ ਕਰਾਂਗੇ।
ਚਾਲੀ ਪੰਜਾਹ ਦੇ ਕਰੀਬ ਨੇ, ਚਾਲੀ
ਉਸ ਤੋਂ ਬਾਅਦ ਇੱਥੋਂ ਚੱਲਾਂਗੇ ਨਹੀਂ, ਕੰਟੀਨਿਊ ਉਨੀ ਦੇਰ ਵਧੇਗਾ ਇਹ।
ਬਿਲਕੁਲ ਸਹੀ ਹੈ।
ਹਾਂਜੀ, ਇੱਥੋਂ ਅਰੈਸਟ ਕਰਕੇ ਲੈ ਗਈ ਆ ਸਦਰ ਥਾਣੇ 'ਚ ਨੇ।
ਇੱਥੋਂ Toll Plaza ਤੋਂ
ਸਾਡੇ ਥਾਣੇ ਨੇ
ਕਹਿਣਾ ਚਾਹੁੰਦੇ ਹੋ ਜਿਹੜਾ ਅੱਜ
ਅਸੀਂ ਇਹ ਗੱਲ ਕਹਿੰਦੇ ਹਾਂ, ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ ਬਾਪੂ ਗੁਰਚਰਨ ਸਿੰਘ ਤੇ ਕੁਝ ਕ੍ਰਾਂਤੀਕਾਰੀ ਦੇ ਕੁਝ ਸਾਡੇ ਬੰਦੇ ਜਿਹੜੇ ਜਥੇਬੰਦੀ ਦੇ ਸੀ, ਉਹਨਾਂ ਨੂੰ ਇਹਨਾਂ ਨੇ ਸਵੇਰੇ ਗਿਆਰਾਂ ਵਜੇ ਡਿਟੇਨ ਕਰ ਲਿਆ। ਉਹ ਕਿਸੇ ਥਾਣੇ ਵਿੱਚ ਬੰਦ ਨੇ। ਜਦ ਤੱਕ ਅਸੀਂ ਉਹਨਾਂ ਨੂੰ ਉਹ ਨਹੀਂ ਰਿਹਾ ਕਰਦੇ, ਅਸੀਂ ਉਦੋਂ ਤੱਕ ਟੋਲ ਦਾ ਦੁਆਰੇ ਅਸੀਂ ਫ੍ਰੀ ਕਰਤਾ, ਪਰ ਜੇ ਨਾ ਰਿਹਾ ਕਰੇ, ਅਸੀਂ ਇਸ ਨੂੰ ਰੋਡ ਨੂੰ ਵੀ ਜਾਮ ਕਰਾਂਗੇ। ਅਸੀਂ ਇਸ ਕਾਲ ਦੀ ਹੋ ਸਕਦਾ ਅਸੀਂ ਪੂਰੇ ਪੰਜਾਬ 'ਚ ਹੀ ਰੋਡ ਜਾਮ ਕਰ ਦਈਏ।
ਅਸੀਂ ਤਾਂ ਮਤਲਬ ਇਹ ਕੰਮ ਹੈ ਜਿਹੜਾ ਅਸੀਂ ਚਾਰ ਘੰਟੇ ਬੰਦ ਕਰਕੇ ਰੱਖਾਂਗੇ। ਹੁਣ ਬਾਰਾਂ ਵਜੇ ਤੋਂ ਹੋਇਆ ਨਾ, ਸਾਢੇ ਬਾਰਾਂ ਤੋਂ, ਤੇ ਅਸੀਂ ਇਹ ਸਾਢੇ ਚਾਰ ਤੱਕ ਬੰਦ ਰੱਖਾਂਗੇ ਅਸੀਂ। ਤਾਂ ਸਾਡੇ ਬੰਦਿਆਂ ਨੂੰ ਛੱਡਣਾ ਇਹਨਾਂ ਦਾ ਫਰਜ਼ ਬਣਦਾ। ਸਰਕਾਰ ਦਾ ਧੱਕਾ ਕਰ ਰਹੀ ਹੈ ਸਰਕਾਰ, ਉਹ ਵੀ ਤਾਂ ਇਹਨਾਂ ਦੇ ਬੰਦੇ ਨੇ, ਮਤਲਬ ਜਿਹੜੇ ਪੁਲਿਸ ਦੇ ਬੰਦੇ ਨੇ ਉਹ ਵੀ ਇਹਨਾਂ ਦੇ ਨੇ ਜਿਹੜੇ ਫੜੇ ਹੋਏ ਨੇ ਅੱਜ ਬੱਤੀ ਬੱਤੀ ਸਾਲ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ। ਅਸੀਂ ਕੋਈ ਕੋਈ ਜ਼ਿਆਦਾ ਕੋਈ ਉਹ ਨਹੀਂ ਕਰਦੇ, ਅਸੀਂ ਤਾਂ ਸ਼ਾਂਤਮਈ ਦਾ ਧਰਨਾ ਸਾਡਾ ਸ਼ਾਂਤਮਈ ਨਾਲ ਚੱਲਣਾ।
ਦੇਖੋ ਜੀ, ਸਾਨੂੰ ਪ੍ਰੋਟੈਸਟ ਨਹੀਂ ਕੀਤਾ ਜਾ ਰਿਹਾ। ਅਹ।